ਤਾਂ ਅੰਮ੍ਰਿਤਸਰ ਦੇ ਹੁਸੈਨਪੁਰਾ ਇਲਾਕੇ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਘਰ ਦੇ ਉੱਤੇ ਹਮਲਾਵਰਾਂ ਦੇ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਦਰਅਸਲ ਇਸ ਪਰਿਵਾਰ ਦੇ ਵਿੱਚ ਮੌਜੂਦ ਇੱਕ ਮਹਿਲਾ ਦਾ ਕਹਿਣਾ ਹੈ ਕਿ ਉਸ ਦੇ ਘਰ ਦੇ ਉੱਤੇ ਕੁਝ ਲੋਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ, ਜਿਸ ਦਾ ਇਲਜ਼ਾਮ ਉਹ ਆਪਣੇ ਗੁਆਂਢੀਆਂ ਤੇ ਲਗਾ ਰਹੀ ਹੈ। ਦਰਅਸਲ ਉਹ ਕਹਿ ਰਹੀ ਹੈ ਕਿ ਉਸ ਦਾ ਪੁੱਤਰ, ਉਸ ਦੇ ਨਾਲ ਗੁਆਂਢ ਦੇ ਵਿੱਚ ਰਹਿੰਦੇ ਕੁਝ ਬੰਦੇ ਜਿਹੜੇ ਆ ਉਹ ਰੰਜਿਸ਼ ਰੱਖਦੇ ਸਨ, ਜਿਸ ਤਹਿਤ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਨਾਲ ਹੀ ਉਸਨੇ ਹੋਰ ਗੰਭੀਰ ਇਲਜ਼ਾਮ ਲਗਾਉਂਦਿਆਂ ਕਿਹਾ ਹੈ ਕਿ ਉਸ ਦੇ ਘਰ ਦੇ ਵਿੱਚੋਂ ਕਈ ਲੱਖ ਨਕਦੀ ਤੇ ਨਾਲ ਸੋਨਾ, ਜੋ ਕਿ ਉਸਨੇ ਆਪਣੀ ਬੇਟੀ ਦੇ ਵਿਆਹ ਦੇ ਲਈ ਬਣਾਇਆ ਹੋਇਆ ਸੀ, ਉਹ ਵੀ ਲੈ ਕੇ ਉਹ ਜਿਹੜੇ ਅਨਸਰ ਨੇ ਉਹ ਫਰਾਰ ਹੋ ਜਾਂਦੇ ਨੇ। ਨਾਲ ਹੀ ਪੁਲਿਸ ਨੂੰ ਜਿਹੜਾ ਇਸ ਬਾਬਤ ਸੂਚਿਤ ਕਰ ਦਿੱਤਾ ਗਿਆ, ਪਰ ਇੱਥੇ ਸਵਾਲ ਵੱਡੇ ਖੜੇ ਹੁੰਦੇ ਨੇ ਕਿ ਆਖਰ ਗੁੰਡਾਗਰਦੀ ਇੰਨੀ ਸਿਖਰਾਂ ਤੇ ਕਿੱਦਾਂ ਪਹੁੰਚ ਸਕਦੀ ਹੈ, ਕਿੱਦਾਂ ਕੋਈ ਕਿਸੇ ਦੇ ਘਰ ਦੇ ਵਿੱਚ ਸ਼ਰੇਆਮ ਜਾ ਕੇ ਹਮਲਾ ਕਰ ਸਕਦਾ ਹੈ ਤੇ ਉਸ ਦੇ ਘਰ ਦੇ ਵਿੱਚੋਂ ਲੁੱਟ ਕਰਕੇ ਬਾਹਰ ਆ ਜਾਂਦਾ ਹੈ। ਉਸ ਮਹਿਲਾ ਦਾ ਕਹਿਣਾ ਹੈ ਕਿ ਉਹ ਜਦੋਂ ਆਪਣੇ ਕੰਮ ਤੇ ਸੀ, ਉਹਨਾਂ ਦਾ ਸ਼ੋਰੂਮ ਹੈ ਮੋਬਾਈਲ ਫੋਨਾਂ ਦਾ, ਜਦੋਂ ਉਹ ਆਪਣੇ ਦਫ਼ਤਰ ਦੇ ਵਿੱਚ ਸੀ ਤਾਂ ਉਸਦੇ ਘਰ ਦੇ ਵਿੱਚ ਕੁਝ ਬੰਦੇ ਦਾਖਲ ਹੁੰਦੇ ਨੇ। ਉਸਦੇ ਘਰ ਦੇ ਵਿੱਚ ਇਕੱਲੀ ਉਹਨਾਂ ਦੀ ਬੇਟੀ ਮੌਜੂਦ ਹੁੰਦੀ ਹੈ, ਜਿਸ ਦਾ ਕੁਝ ਸਮੇਂ ਤੱਕ ਵਿਆਹ ਹੋਣ ਵਾਲਾ ਸੀ, ਜੋ ਕਿ ਹਮਲਾ ਹੁੰਦਾ ਦੇਖ ਕੇ ਡਰ ਦੀ ਮਾਰੀ ਬਾਥਰੂਮ ਦੇ ਵਿੱਚ ਲੁਕ ਜਾਂਦੀ ਹੈ। ਉਸ ਤੋਂ ਬਾਅਦ ਗੁਆਂਢ ਦੇ ਵਿੱਚ ਰਹਿੰਦੇ ਕੁਝ ਬੰਦਿਆਂ ਦੇ ਵੱਲੋਂ ਉਸ ਮਹਿਲਾ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਸ ਦੇ ਘਰ ਦੇ ਉੱਤੇ ਹਮਲਾ ਹੋ ਚੁੱਕਿਆ, ਜਿਸ ਤੋਂ ਬਾਅਦ ਉਹ ਜਦੋਂ ਤੱਕ ਘਰ ਪਹੁੰਚਦੀ ਹੈ ਉਸ ਨੂੰ ਪਤਾ ਲੱਗਦਾ ਹੈ ਕਿ ਉਹ ਜਿਹੜੇ ਸ਼ਰਾਰਤੀ ਅਨਸਰ ਨੇ, ਗੁੰਡਾ ਅਨਸਰ ਨੇ, ਉਸ ਦੇ ਘਰ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਚੁੱਕੇ ਨੇ। ਯਾਨੀ ਕਿ ਉਹਨੇ ਘਰ ਦੇ ਵਿੱਚੋਂ ਸਾਰੇ ਸਮਾਨ ਦੀ ਤੋੜ ਭੰਨ ਕਰਕੇ, ਉੱਥੋਂ ਦੇ ਸਾਰੇ ਸਮਾਨ ਦੀ ਚੋਰੀ ਕਰਕੇ, ਯਾਨੀ ਕਿ ਘਰ ਦੇ ਵਿੱਚ ਜਿੰਨੀ ਨਕਦੀ ਮੌਜੂਦ ਸੀ ਤੇ ਨਾਲ ਜਿੰਨਾ ਸੋਨਾ ਮੌਜੂਦ ਸੀ, ਜੋ ਕਿ ਉਸਨੇ ਆਪਣੀ ਬੇਟੀ ਦੇ ਵਿਆਹ ਦੇ ਲਈ ਬਣਾਇਆ ਹੋਇਆ ਸੀ, ਉਹ ਲੈ ਕੇ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਈ ਮਹਿਲਾ ਦੇ ਵੱਲੋਂ ਕੈਮਰੇ ਦੇ ਸਾਹਮਣੇ ਕੁਝ ਗੱਲਾਂ ਵੀ ਆਖੀਆਂ ਗਈਆਂ ਨੇ। ਨਾਲ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਬਾਬਤ ਪੱਖ ਜਿਹੜਾ ਸਾਂਝਾ ਕਰ ਦਿੱਤਾ ਗਿਆ। ਉਸ ਮਹਿਲਾ ਦਾ ਕਹਿਣਾ ਹੈ ਕਿ ਗੁਆਂਢ ਦੇ ਵਿੱਚ ਕੁਝ ਰਹਿੰਦੇ ਬੰਦੇ ਜਿਹੜੇ ਨੇ ਉਸ ਦੇ ਪੁੱਤਰ ਦੇ ਨਾਲ ਰੰਜ ਰੱਖਦੇ ਸਨ, ਜਿਸ ਤੋਂ ਬਾਅਦ ਅਜਿਹੀ ਵਾਰਦਾਤ ਨੂੰ ਉਹਨਾਂ ਦੇ ਵੱਲੋਂ ਅੰਜਾਮ ਦੇ ਦਿੱਤਾ ਗਿਆ ਤੇ ਹੁਣ ਇਹ ਮਹਿਲਾ ਜਿਹੜੀ ਹੈ ਲਗਾਤਾਰ ਪੁਲਿਸ ਨੂੰ ਗੁਹਾਰ ਲਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਘਰ ਮੇਰੀ ਬੇਟੀ ਸੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਪ੍ਰਵੀਨ ਕੌਰ ਹੈ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਹੁਸੈਨਪੁਰੇ ਦੇ ਰਹਿਣ ਵਾਲੇ ਅਸੀਂ।
ਜੀ।
ਠੀਕ ਹੈ, ਬਾਹਰ ਸਾਡਾ ਸ਼ੋਅਰੂਮ ਹੈ।
ਜੀ, ਕਾਹਦਾ ਸ਼ੋਰੂਮ ਹੈ?
ਆ ਫੋਨਾਂ ਦਾ।
ਮੋਬਾਈਲਾਂ ਦਾ।
ਹਾਂ।
ਅੱਛਾ, ਕੀ ਮਾਮਲਾ ਆਇਆ ਘਰ?
ਘਰ ਮਾੜੀਆਂ ਮੋਟੀਆਂ ਲੜਾਈਆਂ ਹੋ ਗਈਆਂ, ਆਪਸ ਵਿੱਚ ਲੜ ਲੁੜ ਪਏ। ਇਹ ਥੋੜ੍ਹੀ ਵੀ ਤੁਸੀਂ ਕਿਸੇ ਲੋਕਾਂ ਦੇ ਘਰੇ 40 40 ਬੰਦੇ ਲਿਆ ਕੇ ਪਵਾ ਦਿਓ।
ਨਹੀਂ, ਆਪਸ ਦੇ ਵਿੱਚ ਘਰ ਦੇ ਵਿੱਚ ਜੀ ਲੜੇਗੇ ਜਾਂ ਗੁਆਂਢੀ ਲੜੇ?
ਨਾ, ਗਵਾਂਢੀ ਲੜੇ ਸਾਡੇ, ਸਾਡੇ ਨਾਲ ਲੜੇ ਨਜਾਇਜ਼, ਮੇਰੇ ਮੁੰਡੇ ਦੇ ਗਲ ਪਏ ਆ। ਪਹਿਲੇ ਵੀ ਇਹਨਾਂ ਬੰਦੇ ਮੰਗਾਏ, ਉਹਨੂੰ ਪੈ ਗਏ ਆ ਇਕੱਲੇ ਨੂੰ ਵੇਖ ਕੇ।
ਕੀ ਨਾਮ ਤੁਹਾਡੇ ਮੁੰਡੇ ਦਾ ਕੀ?
ਬਿੱਲੂ ਆ ਮੇਰੇ ਮੁੰਡੇ ਦਾ ਨਾਂ।
ਅੱਛਾ, ਬਿੱਲੂ ਨਾਲ ਲੜੇ?
ਆ, ਬਿੱਲੂ ਨਾਲ ਲੜੇ ਆ।
ਕੀ ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ।
ਹਾਂਜੀ।
ਇਹ ਰੱਖਦੇ ਰੰਜਨਾ, ਅਸੀਂ ਨਹੀਂ ਰੱਖਦੇ ਕਿਸੇ ਨੂੰ ਵੀ ਮਨ 'ਚ।
ਕੀ ਹੋਇਆ ਕਿ ਜਦੋਂ ਘਰ ਦੇ ਅੰਦਰ ਕੋਈ ਵੀ ਨਹੀਂ ਸੀ, ਤੁਸੀਂ ਵੀ ਨਹੀਂ?
ਅਸੀਂ ਆਹ ਦਫ਼ਤਰ 'ਚ ਬੈਠੇ ਹਾਂ, ਮੈਂ ਤੇ ਮਾਤਾ ਜੀ, ਤੇ ਕੁੜੀ ਸਾਡੀ ਘਰ ਕੱਲੀ। ਸਾਨੂੰ ਗਵਾਂਢੀਆਂ ਦੇ ਮੁੰਡੇ ਨੇ ਕਿਹਾ ਵੀ ਤੁਹਾਡੇ ਅੰਦਰ ਗੇਟ ਟੁੱਟ ਗਿਆ, ਤੁਹਾਡੇ ਅੰਦਰ ਬੰਦੇ ਵੜ ਗਏ ਆ।
ਅੱਛਾ ਜੀ।
ਤੇ ਕੁੜੀ ਸਾਡੀ ਬਾਥਰੂਮ 'ਚ ਲੁੱਕ ਗਈ ਡਰਦੀ ਅੰਦਰ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਆ ਤੁਸੀਂ ਵੇਖਿਆ ਨੁਕਸਾਨ ਕਿੰਨਾ ਹੋਇਆ? ਆਲਸੜੀਆਂ ਤੋੜ ਗਏ ਆ, ਸਾਰਾ ਸਮਾਨ ਦੁਕਾਨ ਦਾ, ਲਬਾਰੀ ਚੋਂ ਕੈਸ਼ ਕੱਢ ਕੇ ਲੈ ਗਏ, ਮੇਰੀ ਕੁੜੀ ਦਾ ਗਹਿਣਾ ਕੱਢ ਕੇ ਲੈ ਗਏ, ਸਾਰਾ ਲੁੱਟ ਖੋਹ ਕਰਕੇ ਲੈ ਗਏ ਆ।
ਕਿੰਨਾ ਕੁ ਨੁਕਸਾਨ ਹੈ ਤਕਰੀਬਨ?
10 ਲੱਖ ਰੁਪਈਆ ਲੈ ਗਏ। ਦੋ ਸੈੱਟ ਮੇਰੀ ਕੁੜੀ ਦੇ ਵਿਆਹ ਦੇ ਲੈ ਗਏ, ਵਿਆਹ ਰੱਖਿਆ ਮੈਂ ਆਪਣੀ ਕੁੜੀ ਦਾ, ਉਹ ਲੈ ਗਏ ਆ ਕੱਢ ਕੇ।
ਕੀ ਹੁਣ ਮੰਗ ਕੀ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਉਹਨਾਂ ਦਾ ਘਰ ਭੰਨ ਤੋੜ ਕਰਕੇ ਗਏ, ਝਗੜਾ ਨਹੀਂ ਕੋਈ ਹੋਇਆ।
ਆ ਭੰਨ ਤੋੜ ਕਰਕੇ ਗਏ ਆ?
ਭੰਨ ਤੋੜ ਕਰਕੇ ਗਏ। ਬਣਦੀ ਕਾਰਵਾਈ ਕਰ ਦਵਾਂਗੇ ਯਾਰ।
ਘਰ ਦੇ ਅੰਦਰ। ਤੁਸੀਂ ਮੌਕੇ ਤੇ ਗਏ ਸਰ, ਕੀ ਵੈਰੀਫਾਈ ਕੀਤਾ?
ਪਤਾ ਨਹੀਂ ਸਾਨੂੰ।
ਚਲੋ ਮਾੜਾ ਜਿਹਾ ਦੱਸ ਦਿਓ।
ਮਾੜਾ ਜਿਹਾ ਸਰ ਦੱਸ ਦਿਓ ਨਾ।
ਯਾਰ ਭੰਨ ਤੋੜ ਹੋਈ ਆ, ਤੈਨੂੰ ਦੱਸਣ ਦੇ।
ਕਿਹਦੇ ਕਿਹਦੇ ਘਰ ਹੋਈ ਹੈ, ਕੀ ਨਾਮ ਹੈ? ਤੁਸੀਂ ਤਾਂ ਮੌਕੇ ਤੇ ਗਏ ਜੇ ਸਰ, ਤੁਹਾਨੂੰ ਤਾਂ
ਕੰਪਲੇਂਟ ਦਊਗੇ?
ਕੰਪਲੇਂਟ ਦੋ, ਕੰਪਲੇਂਟ ਲਿਖਣ
ਉਹ ਮਗਰ ਉਹ ਗਏ ਤੇ ਗਏ ਸੀ ਘਰ।
ਉਹ ਨਾਂ ਲਿਖਣ।
ਕੰਪਲੇਂਟ ਦੇਣਾ ਹੈ ਅੱਜ ਪਾਰਟੀ।
ਪਾਰਟੀ।
ਪਾਰਟੀ ਕੰਪਲੇਂਟ ਦੇਣਾ, ਨਾਂ ਤੇ ਲਿਖ ਲੈਂਦੇ ਯਾਰ।
ਨਹੀਂ, ਆਂਢੀ ਆਂਢੀ ਗੁਆਂਢੀ ਲੜੇ ਕਿਉਂ ਲੜੇ?
ਨਾਂ ਤੇ ਲਿਖ ਲੈਂਦੇ ਕੋਈ ਨਾ। ਆਂਢੀ ਗੁਆਂਢੀ ਯਾਰ, ਨਾਂ ਤੇ ਲਿਖ ਲੈਂਦੇ ਸਾਨੂੰ ਉਹਨਾਂ ਦਾ, ਤੂੰ ਨਾਂ ਨਹੀਂ ਲਿਖਣ ਦਿੰਦੇ ਸਾਨੂੰ।
2 ਮਿੰਟ।